सरदार जी, मुझे तो पता ही नहीं लगता कि कौन सी अच्छी है, कौन सी बुरी है। कभी छोटी बोलती है, कभी बड़ी बोलने लग जाती।
ਰਾਮ ਤੇਰੇ ਕਰਮਾਂ ਚ ਰਾਮ ਰੂਮ ਆਉਣ ਹੈ ਨਹੀਂ ਗਿਆ ਤੇਰਾ ਰਾਮ।
भाभी, भाभी।
ਬਾਬੀ ਕੀ ਕਰੂਗੀ ਹੈ? ਤੈਨੂੰ ਕੀ ਲੱਗਦਾ ਸੀ ਵੀ ਤੂੰ ਆਪਦੇ ਖਸਮ ਨੂੰ ਭਰਮਾ ਲੇਂਗੀ?
ਆ ਤਾਂ ਮਾਲਕ ਨੇ ਬਾਹਲੀ ਵਧੀਆ ਸੁਣ ਲਈ। ਆ ਤਾਂ ਭੈਣ ਨੇ ਸਾਰਾ ਕੰਮ ਆਪ ਹੀ ਕਰਤਾ। ਇਹ ਤਾਂ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਹੋ ਗਿਆ ਆਵੇ ਹੈ।
ਮੈਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ। ਗਲਤੀ ਇੱਕੋ ਹੀ ਹੈ ਪਰ ਬੜੀ ਵੱਡੀ ਹੋ ਗਈ। ਚੱਲ ਮੈਨੂੰ ਹੁਣ ਭਰਜਾਈ ਫਿਰ ਤੇ ਤਾਈ ਧਿਆਨ ਰੱਖਣਾ ਮੇਰਾ। ਮੈਂ ਹੁਣ ਕੋਈ ਲੈ ਪਾਣੀ ਪਿਆ ਤਾਂ ਮੱਝਾਂ ਨੂੰ, ਨਾਲੇ ਪਾਤੇ ਪੱਠੇ ਤੇ ਕੰਮ ਨਿਬੜ ਗਏ ਅੱਠੇ। ਹੁਣ ਚੱਲੀਏ ਘਰੇ। ਕਿਰਨਾ ਰਾਣੀ ਨੂੰ ਕਹੂੰ ਵੀ ਚੌਲ ਚੂਲ ਬਣਾਇਆ ਕਿ ਨਾ, ਨਾਲੇ ਕਹੂੰ ਵੀ ਮਿੱਠੇ ਬਣਾਇਆ ਕਿ ਉਹ ਦਾਲ ਵਾਲੇ ਚੌਲ ਬਣਾਏ ਨੇ। ਉਹ ਤਾਂ ਦਾਲ ਵਾਲੀ ਬਣਾਉਂਦੀ ਐ, ਬਾਲੇ ਸਵਾਦ ਬਣਾਉਂਦੀ ਐ।
जब सरदार जी आएंगे हम उनको बता देंगे कि आपकी भाभी तो हमारी इतनी पिटाई करती रहती है बाद में।
ਕਿਰਨਾ ਰਾਣੀ, ਕਿਰਨਾ ਰਾਣੀ, ਕੀ ਹੋਇਆ ਤੈਨੂੰ? ਤੂੰ ਰੋਈ ਜਾਨੀ ਐ, ਕੀ ਹੋ ਗਿਆ?
सरदार जी, आप तो ना बाहर चले जाते हो काम करने के लिए, तो बाद में ना आपकी बड़ी भाभी है ना जो, वो मुझे इतनी पिटाई करती है, हमारी छोटी देखो उसने कितनी।
ਹਾਂ। हाँ। हाँ। वो ਬੜੀ ਭਾਬੀ ਨੇ ਕੁੱਟਾ?
जी।
ਕੋਈ ਗੱਲ ਨਹੀਂ, ਤੂੰ ਐ ਕਰ, ਕੋਈ ਨੀ ਕੋਈ ਨੀ, ਰੋਣਾ, ਮੈਂ ਉਹਦੇ ਨਾਲ ਬਾਤ ਕਰੂੰ। ਭਰਜਾਈ।
सरदार जी, मुझे तो पता ही नहीं लगता कि कौन सी अच्छी है, कौन सी बुरी है। कभी छोटी बोलती है, कभी बड़ी बोलने लग जाती है।
ਗਲਤੀ ਕੀ ਹੋ ਗਈ ਤੈਥੋਂ? ਕਿਉਂ ਕੁੱਟਿਆ ਤੈਨੂੰ?
हमसे ना कोई गलती नहीं हुई है, हम तो काम सभी करते हैं तो भी मारती है।
ਭਰਜਾਈ, ਭਰਜਾਈ, ਕੀ ਗੱਲ ਹੋ ਗਈ?
ਕੀ ਹੋ ਗਿਆ ਕਿਰਨਾ? ਕੀ ਖੜੀ ਹੋ?
ਕੀ ਗੱਲ ਹੋ ਗਈ? ਇਹ ਕਹਿੰਦੀ ਮੈਨੂੰ ਕੁੱਟਿਆ।
नहीं सरदार जी, इन्होंने नहीं कु- पिटाई की, बड़ी भाभी ने।
हाँ।
ਹਾਏ ਹਾਏ, ਨਾ ਮੈਂ ਕੀ ਕਿਹਾ ਭਾਈ ਤੈਨੂੰ? ਨੀ ਤੂੰ ਤਾਂ ਮੇਰੀ ਧੀਆਂ ਵਰਗੀ ਆ।
ਹੱਦ ਹੋ ਗਈ। ਤੇ ਫਿਰ
भाभी, ब- आप बताओ, इसने मारा था ना मुझे, कितनी पिटाई की थी ना आपके सामने।
ਕਿਰਨਾ, ਪ- ਮੈਂ ਦੱਸਦੀ ਜੇਠ ਜੀ ਕੀ ਹੋਇਆ।
ਭਰਜਾਈ, ਕਿਉਂ ਕੁੱਟਦੀ ਹੋ, ਕਿਉਂ?
ਨਹੀਂ ਨਹੀਂ, ਕੁੱਟਿਆ ਕਿਸ ਨੇ ਨਹੀਂ ਜੇਠ ਜੀ, ਇਹ ਸੁੱਤੀ ਪਈ ਹੋਊਗੀ ਮੇਰੇ ਖਿਆਲ ਹਨਾ, ਇਹਨੂੰ ਸੁਪਨਾ ਸੁਪਨਾ ਆਇਆ ਵੀ ਇਹਨੇ ਇਹਨੂੰ ਕੁੱਟਿਆ।
ਹਾਂ। ਹਾਂ। ਹੂੰ। ਹੈ?
ਹਾਂ ਹਾਂ।
ਉਹ ਉਵੇਂ ਹੀ ਹੈ ਨਾ, ਇਹ ਬਸ ਆਪਸ ਵਿੱਚ ਬੋਲਣ ਤੇ ਲੱਗ ਰਹੀਆਂ ਸੀ। ਇਹ ਮੇਰੇ ਕੋਲ ਸੁਪਨਾ ਦੇਖ ਰਹੀ ਸੀ, ਕੋਈ ਕੁੱਟੇ ਕੱਟੇ ਕਿਸ ਨੇ ਨਹੀਂ ਹੈਗਾ, ਮੈਂ ਲਵੀ ਸੀਗੀ।
ਲੈ।
ਕਿਰਨਾ ਰਾਣੀ।
ਹਾਂ।
सरदार जी, मैं झूठ नहीं बोलती, आपको पता है ना, मैं कभी भी झूठ नहीं बोला।
ਨਹੀਂ, ਝੂਠ ਇਹ ਵੀ ਨਹੀਂ ਬੋਲਦੀਆਂ ਫਿਰ।
ਇੱਕ ਮਿੰਟ, ਇੱਕ ਮਿੰਟ।
ਮੇਰੀ ਭਰਜਾਈਆਂ ਵੀ ਝੂਠ ਨਹੀਂ ਬੋਲਦੀਆਂ।
ਹਾਂ।
ਕੀ ਕਿਉਂ ਮਾਰਿਆ?
ਜੇਠ ਜੀ, ਤੁਹਾਨੂੰ ਲੱਗਦਾ ਮੈਂ ਤੁਹਾਨੂੰ ਕਿਹਾ ਸੀ ਨਾ ਮੇਰੀ ਭੈਣਾਂ ਵਰਗੀ ਆ, ਮੈਂ ਤੁਹਾਡੇ ਨਾਲ ਵੀ ਵਾਅਦਾ ਕਰਿਆ ਸੀ ਵੀ ਮੈਂ ਤੁਹਾਡੇ ਨਾਲ ਆ, ਫਿਰ ਫਿਰ ਇਹ ਇਹ ਗੱਲਾਂ ਕਿਉਂ ਕਰਨ ਲੱਗ ਗਈ ਭਾਈ ਤੂੰ?
ਹਾਂ। ਹਾਂ।
ਇਹਨੂੰ ਨਾ ਡਰਾਵਣੇ ਸੁਪਨੇ ਆਉਂਦੇ ਆ, ਕਦੇ ਇਹ ਕਹਿੰਦੀ ਆ ਇਹਨੂੰ ਬੋਲਦੀ ਆ, ਕਦੇ ਇਹ ਕੁਛ ਕਹਿੰਦੀ ਆ, ਪਰ ਇਹਨੇ ਤਾਂ ਕੁਛ ਕਿਹਾ ਹੀ ਨਹੀਂ, ਮੈਂ ਲਵੀ ਸੀਗੀ।
ਹਾਂ।
ਹਾਂ।
भाभी, आप झूठ मत बोलो, आपके सामने ही पिटाई की है इन्होंने।
ਹਾਂ।
ਕਿਰਨਾ ਰਾਣੀ, ਤੂੰ ਸੋ ਰਹੀ ਸੀ ਨਾ, तुझे उठाने के लिए तू ऐसे उच्च उच्च लग रही थी, हंसने लग रही थी, कुक्के मारने लगी, तभी दीदी ने तेरे से ऐसे कर दिया।
ਦੇਖੋ ਮੇਰੀ ਗੱਲ ਸੁਣ ਲਓ, ਮੈਂ ਠੀਕ ਹੈ ਕਿ ਐਵੇਂ ਤਾਂ ਨਹੀਂ ਕਹਿੰਦੀ ਇਹ, ਪਰ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਊ ਮਾੜੀ ਮੋਟੀ।
ਮੈਂ- ਜੇਠ ਜੀ ਇਹਦੇ ਨਾਲ
ਜੇਠ ਜੀ, ਇੱਕ ਮਿੰਟ। ਜੇਠ ਜੀ, ਤੈਨੂੰ ਸਾਡੇ ਤੋਂ ਹੁਣ ਭਰੋਸਾ ਨਹੀਂ ਹੈਗਾ। ਆ ਕੱਲ ਦੀ ਆਈ ਨੇ ਤੈਨੂੰ ਇੱਕ ਗੱਲ ਕਹੀ, ਤੂੰ ਫੱਟ ਮੰਨ ਗਿਆ। ਸਾਡੀ ਸਾਰੀ ਉਮਰ ਨਿਕਲ ਗਈ ਤੇਰੇ ਨਾਲ, ਅਸੀਂ ਤਾਂ ਕਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ।
ਹਾਂ।
ਹਾਂ, ਅਸੀਂ ਇਹਦੇ ਨਾਲ ਕਿਉਂ ਮਾਰਾਂਗੇ? ਸਾਡੀ ਕਿਹੜਾ ਭਾਈ ਇਹਦੇ ਨਾਲ ਕੋਈ ਦੁਸ਼ਮਣੀ ਆ? ਆਖਰ ਨੂੰ ਇਹ ਵੀ ਘਰ ਦੀ ਮੋਢੀ ਆ।
ਮੈਂ ਮੈਂ ਸਮਝ ਗਈ, ਮੈਂ ਸਾਰੀ ਗੱਲ ਸਮਝ ਗਈ ਯਾਰ।
ਚੱਲ ਕੋਈ ਨਾ।
ਹਾਂ।
ਕੀ ਹੋ ਗਿਆ?
ਹੁਣ ਇਹ ਐ ਕਹਿੰਦੀ ਆ ਵੀ ਇਹਦੇ ਮੰਜੇ ਦੇ ਪਾਵੇ ਨਾ ਬੰਨੀ ਰੱਖੇ ਇਹਨੂੰ, ਕੰਮ ਤੇ ਨਾ ਜਾਵੇ ਇਹ।
ਹਾਂ।
ਆਪਾਂ ਦੋ ਦਿਨ ਹੋ ਗਏ ਕੰਮ ਤੇ ਜਾਣ ਲੱਗ ਗਿਆ, ਇਹਨੇ ਚਾਲਾਂ ਸ਼ੁਰੂ ਕਰਤੀਆਂ।
ਹਾਂ,
ਨਾ ਭਾਈ, ਮੈਂ ਤਾਂ ਨਹੀਂ ਭੈਣੇ ਚਰਨ ਕੱਲੀ ਇਹਦੇ ਕੋਲੇ ਘਰੇ ਰਹਿੰਦੀ, ਇਹਦਾ ਕੀ ਪਤਾ ਕੀ ਦੂਸ਼ਣ ਚੱਕੂ ਭਾਈ। ਨਾ ਭਾਈ।
नहीं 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 नहीं, भरजाई तो ਐਵੇਂ ਹੀ ਕਰੀ ਦੀ। नहीं, दूसरे नहीं जागती किरणा, तुमने ना सप- सपना देखा था, तभी ना तुमको उठाया हमने।
ਕੋਈ ਗੱਲ ਨਹੀਂ,
दे दीदी ने ना तुम्हें थप्पड़ लगा के उठाया ਤੇ ਵੀ ਅ, ਬ- ਜੇਠ ਜੀ ਤਾਂ ਇਹ ਕੁਛ ਨਹੀਂ ਕਿਹਾ, ਇਹਦੇ ਧਾਗਾ ਧੁਗਾ ਪਵਾਓ, ਮੈਨੂੰ ਲੱਗਦਾ ਇਹਨੂੰ ਭੂਤ ਭਾਤ ਚਿੰਬੜ ਜੇ ਕੋਈ।
ਤੁਸੀਂ ਕੁਛ ਨਹੀਂ ਕਿਹਾ ਇਹਨੂੰ? ਚੱਲ ਕੋਈ ਨਹੀਂ, ਤੂੰ ਆ ਜਾ ਮੇਰੇ ਨਾਲ।
ਹਾਂ।
ਕੋਈ ਨਹੀਂ, ਕੋਈ ਨਹੀਂ, ਤੈਨੂੰ ਕੋਈ ਉਹ ਹੋ ਗਿਆ
ਹਾਂ, ਲੈ ਜਾਓ, ਲੈ ਜਾਓ ਅੰਦਰ ਲੈ ਜਾਓ।
ਜੇਠ, ਤੈਨੂੰ ਯਕੀਨ ਨਹੀਂ ਮੇਰੇ ਤੇ? ਯਕੀਨ ਨਹੀਂ?
ਨਾ? ਯਕੀਨ ਹੈ ਭਾਬੀ, ਮੈਨੂੰ ਤੁਹਾਡੇ ਤੇ ਯਕੀਨ ਹੀ ਹੈ।
ਹਾਂ, ਅੰਦਰ ਲੈ ਜਾਓ ਫਿਰ ਤੁਸੀਂ ਇਹਨੂੰ, ਲੈ ਜਾਓ ਅੰਦਰ।
ਠੀਕ ਹੈ।
ਕਿਉਂ ਕਿਰਨਾ ਭਾਈ, ਐ ਕਿਉਂ ਕਰਦੀ ਆ? ਅਸੀਂ ਤੈਨੂੰ ਸੁੱਤੀ ਪਈ ਨੂੰ ਨਾ ਠਾਈਏ ਹੈ?
ਹਾਂ, ਤੂੰ ਤਾਂ ਚੀਕਾਂ ਮਾਰ ਰਹੀ ਸੀ ਏਡੀਆਂ ਏਡੀਆਂ, ਤਾਂ ਕਰਕੇ ਤੈਨੂੰ ਬਚਾਉਣ ਦੀ ਵਾਰੀ ਇਹਨੇ ਉਹ ਕਰ ਲਿਆ।
ਹਾਂ,
ਉਧਰ ਜਦੋਂ ਮੈਂ ਦੇਖਿਆ, ਮੈਂ ਤਾਂ ਫਿਰ ਉਹ ਕਰ ਲਿਆ, ਐਵੇਂ ਉਹ ਹੋ ਗਿਆ।
सरदार जी, ये तो झूठ पे झूठ बोली जा रही है, हमारी तो सुनती ही नहीं।
ਹਾਂ,
ਨਹੀਂ ਨਹੀਂ ਜੇਠ ਜੀ।
ਆਪਾਂ ਦੋਨੇ ਝੂਠੀਆਂ ਨੇ, ਝੂਠੀਆਂ ਆਪਾਂ ਦੋਨੇ।
ਹਾਂ।
ਚੱਲ ਕੋਈ ਨਹੀਂ, ਇੱਕ ਵਾਰ ਤੋਂ
सरदार जी, मैंने झूठ नहीं बोला, आपकी कसम लगी।
ਫੇਰ ਤੁਸੀਂ ਕੁਛ ਨਾ ਕੁਛ ਕਿਹਾ ਤਾਂ ਹੋਊਗਾ ਭਰਜਾਈ।
ਲੈ, ਸਾਨੂੰ ਵੀ ਭਾਈ, ਸਾਨੂੰ ਵੀ ਇਹਦੀ ਸਹੁੰ ਲੱਗੇ ਨੇ ਤੋਂ ਅਸੀਂ ਵੀ ਝੂਠ ਬੋਲਦੇ ਆ।
ਹਾਂ,
देखो सरदार जी, हमारी कसम खा ली भी जे ऊपर चढ़ जे।
ਨੀ ਭੈਣੇ, ਤੂੰ ਮੇਰੀ ਖਾਲਾ ਨਹੀਂ, ਪਰ ਜੇ ਇਹਨੂੰ ਯਕੀਨ ਆ ਜਾਊਗਾ।
ਹਾਂ, ਤੇਰੀ ਸਹੁੰ ਲੱਗੇ, ਇਹਦੀ ਸਹੁੰ ਲੱਗੇ।
ਲੈ ਦਾ ਹੈ, ਕੋਈ ਨਹੀਂ, ਚੱਲ ਤੂੰ ਆ ਮੇਰੇ ਨਾਲ, ਉੱਥੇ ਆਰਾਮ ਕਰ ਦਸ ਮਿੰਟ।
ਹਾਂ,
ਹਾਂ,
ਇਹ ਤਾਂ ਉਹ ਗੱਲ ਹੋ ਗਈ।
ਨਹੀਂ, ਗੱਲ ਕੀ ਹੋ ਗਈ? ਵਧੀਆ ਗੱਲ ਹੋ ਗਈ। ਦੇਖਿਆ ਤੂੰ ਤਰਾਈ ਮੇਰੀ, ਦੇਖ ਲਾ, ਮੈਂ ਕਹਤਾ ਵੀ ਸੁਪਨਾ ਦੇਖਦੀ ਸੀ, ਵੀ ਸੁਪਨੇ 'ਚ ਥੱਪੜ ਮਾਰਿਆ।
ਹਾਂ, ਨਹੀਂ ਭੈਣੇ, ਜੇ ਤਾਂ ਮੈਂ ਕੱਲੀ ਹੁੰਦੀ ਨਾ, ਮੈਂ ਤਾਂ ਆਪਦੀ ਚਾਲ 'ਚ ਆਪ ਹੀ ਫਸ ਜਾਣਾ ਸੀ, ਪਰ ਹੁਣ ਤੈਨੂੰ ਮੂਹਰੇ ਲਾ ਲਿਆ, ਹੁਣ ਫਸਣ ਦੇ ਤਾਂ ਚਾਂਸ ਹੀ ਨਹੀਂ।
ਨਹੀਂ, ਇੱਕ ਤੇ ਇੱਕ
ਗਿਆਰਾਂ।
ਆ ਚੱਲੀਏ ਫਿਰ।
ਆ ਲੈ ਕਿਰਨਾ ਰਾਣੀ, ਰੋਟੀ ਬੜੀ ਅੱਛੀ ਸੀ ਤੇਰੀ ਤੇ ਬਹੁਤ ਸਵਾਦ ਲੱਗੀ ਮੈਨੂੰ।
ਬਾਈ, ਮੈਂ ਤਾਂ ਕਦੋਂ ਦੀ ਰੋਟੀ ਖਾ ਕੇ ਵਿਹਲਾ ਵੀ ਹੋ ਗਿਆ, ਤੂੰ ਹਜੇ ਭਾਂਡੇ ਇਹਨੂੰ ਹੁਣ ਫੜਾਉਣਾ ਹੈ।
ਉਹ ਕੋਈ ਨਹੀਂ, ਫਿਰ ਰੋਟੀ ਖਾਣ ਤੇ ਟਾਈਮ ਲੱਗ ਗਿਆ। ਕੋਈ ਨਹੀਂ, ਬਾਗ ਚੱਲਦੇ ਆ, ਤੂੰ ਚੱਲ, ਚੱਲਦੇ ਆ ਆਪਾਂ।
ਆ ਜਾ, ਚੁੱਪ ਕਰਕੇ ਖੇਤ ਆ ਮੇਰੇ ਨਾਲ।
ਚੱਲ ਚੱਲ, ਆ ਗਿਆ ਆ ਗਿਆ। ਇਹ ਚੰਗਾ ਕਿਰਨਾ ਰਾਣੀ, ਹੁਣ ਤੂੰ ਭਾਂਡੇ ਭੁੰਡੇ ਸਾਂਭ।
सरदार जी, आप खेत में जाएंगे?
ਹਾਂ। ਹਾਂ, ਮੈਂ ਖੇਤ ਚੱਲਦਾ ਹੁਣ ਮੈਂ। ਕ-
आप अकेले मत जाना, मुझे भी अपने साथ लेकर जाना।
ਕੀ ਹੋ ਗਿਆ ਕਿਰਨਾ ਰਾਣੀ ਤੈਨੂੰ? ਤੂੰ ਕ- ਦੇਖ ਮੇਰੀ ਸਾ- ਗੱਲ ਸੁਣ, ਖੇਤਾਂ 'ਚ ਉੱਥੇ ਪਤਾ ਕਿੰਨਾ ਕੁ ਔਖਾ ਹੈ, ਤੂੰ ਇੱਥੇ ਰਹਿ, ਸਮਝ ਗਈ?
मैं सरदार जी, मैं आपके साथ काम करूंगी।
ਹੋ ਹੋ ਉਹ ਐਵੇਂ ਨਹੀਂ ਜਿੱਦ ਕਰੀਦੀ ਹੁੰਦੀ, ਤੂੰ ਰਹਿ ਘਰੇ ਤੇ ਮੈਂ ਖੇਤ ਜਾਣਾ, ਮੈਨੂੰ ਸ਼ਾਮ ਹੋ ਜੂ, ਸ਼ਾਮ ਪੰਜ ਵੱਜ ਜਾਣਗੇ ਉੱਥੇ ਕੰਮ ਕਰਦੇ ਨੂੰ, ਠੀਕ ਹੈ? ਹਾਂ।
सरदार जी क्या बोले कि हमें तो पांच बज जाएंगे, इतने टाइम में तो इनकी भाभी हमें चार बार पिटाई कर देगी ना, मैं भी इनके साथ ही जाऊंगी।
ਚੱਲ।
ਆ ਗਿਆ, ਨਿਕਲਿਆ ਆ?
ਆਹੋ ਨਿਕਲਿਆ ਆ, ਚੱਲਦੇ ਆ।
ਚੱਲ ਚੱਲੀਏ, ਆ ਜਾ।
सरदार जी मैं भी आपके पास ही जाऊंगी।
ਉਹ
ਨਾ ਹੁਣ ਤੀਵੀਆਂ ਜਾਣਗੀਆਂ ਖੇਤ,
ਉਹ ਇਹੀ ਤਾਂ ਮੈਂ ਕਹਿੰਦਾ, ਦੇਖ ਖੇਤਾਂ 'ਚ ਨਾ ਜਨਾਨੀਆਂ ਦਾ ਕੋਈ ਕੰਮ ਨਹੀਂ ਹੈਗਾ, ਤੂੰ ਘਰੇ ਹੀ ਰਹਿ, ਤੈਨੂੰ ਕੀ ਇੱਥੇ ਭੂਤਾਂ ਖਾਂਦੀਆਂ ਨੇ?
भैया मैं नहीं घर में रहती हूँ अकेली,
ਤੂੰ ਚੁੱਪ ਕਰਕੇ ਘਰੇ ਬਹਿ ਜਾ ਆਪਦਾ।
ਕਿਉਂ?
ऐसे कैसे रह लेंगे? पता है आपको भाभी कितना मारती है हमें।
ਉਹ ਯਾਰ ਉਹਨਾਂ ਨੂੰ ਵੀ ਮਾੜਾ ਮੋਟਾ ਸਮਝਾ ਦਿਆ ਕਰੋ। ਦੇਖ ਲੈ ਹੁਣ ਇਹਦੇ ਨਾਲ ਲੜਨ ਲੱਗ ਗਈਆਂ ਉਹ।
ਓਏ ਉਹ ਤਾਂ ਦੇਵਤੀਆਂ ਨੇ, ਉਹ ਇਹਨੂੰ ਕਿੱਥੇ ਕੁੱਟਣ ਜੋਗੀਆਂ ਨੇ ਯਾਰ।
ਮੈਨੂੰ ਵੀ ਯਕੀਨ ਨਹੀਂ ਆਉਂਦਾ ਸੱਚੀ, ਤੇਰਾ ਅਸਲ ਤਾਂ ਮੇਰੇ ਬਿਨਾਂ ਜੀ ਨਹੀਂ ਲੱਗਦਾ। ਤੂੰ ਘਰੇ ਰਹਿ, ਕੁਛ ਨਹੀਂ ਤਾਂ ਮੈਂ ਆ ਜੂ ਚਾਰ ਵਜੇ ਆ ਜਾਊਂਗਾ। ਹੋਰ ਦੱਸ, ਠੀਕ ਹੈ?
ਕੀ ਹੋ ਗਿਆ?
ਕੀ ਹੋਣਾ ਸੀ ਇਹ ਦੇਖ ਲੈ ਭਰਜਾਈ, ਹੁਣ ਇਹ ਡਰਦੀ ਕਹਿੰਦੀ ਮੈਨੂੰ ਤਾਂ ਖੇਤ ਹੀ ਲੈ ਚੱਲ।
ਹਾਏ ਹਾਏ, ਇਹ ਖੇਤ ਜਾਊਗੀ?
ਹਾਂ
ਲੈ ਆਪਣੇ ਕੌਣ ਖੇਤ ਜਾਂਦਾਗਾ ਭਲਾ ਦੀ?
ਲੈ,
ਆਪਣੇ ਹੀ ਜਨਾਨੀਆਂ ਖੇਤ ਜਾਂਦੀਆਂ।
भाभी काम ही करना है, घर पे भी करती हूँ ना, बाहर कर लूंगी खेत में।
अरे घर की बात और है, बाहर की और है, समझती क्यों नहीं? लोग बातें बनाएंगे, पहले ही इतनी बातें बना रहे हैं जेठ जी आपकी।
ਨਾਲੇ ਜਦੋਂ ਅਸੀਂ ਕੰਮ ਕਰਨ ਵਾਲੇ ਹੈਗੇ ਆ ਖੇਤਾਂ 'ਚ, ਤੁਸੀਂ ਘਰ ਦਾ ਕੰਮ ਹੀ ਕਰ ਲਿਆ ਕਰੋ, ਇਹੀ ਬਹੁਤ ਹੈ ਬਸ।
ਇਹ ਬਿਹਾਰ ਯੂਪੀ ਨਹੀਂ ਹੈਗਾ, ਇਹ ਪੰਜਾਬ ਹੈ, ਇੱਥੇ ਬੰਦੇ ਕੰਮ ਕਰਦੇ ਨੇ ਖੇਤਾਂ ਦੇ ਵਿੱਚ ਜਾ ਕੇ।
ਹਾਂ
ਉਹ ਕੀ ਤੁਸੀਂ ਰੌਲਾ ਪਾਈ ਜਾਂਦੇ ਹੋ? ਮੈਨੂੰ ਵੀ ਦੱਸ ਦਿਓ ਹੁਣ ਕੀ ਹੋ ਗਿਆ?
ਉਹ ਕੀ ਹੋਣਾ ਸੀ ਅਵਤਾਰ, ਹੁਣ ਅਸੀਂ ਜਾਂਦੇ ਸੀ ਦੋਨੇ ਖੇਤ ਨੂੰ, ਇਹ ਕਿਰਨਾ ਰਾਣੀ ਕਹਿੰਦੀ ਮੈਂ ਵੀ ਤੇਰੇ ਨਾਲ ਹੀ ਜਾਣਾ ਹੈ।
ਨਾ ਨਾ ਕਿਰਨ, ਇੱਥੇ ਨਹੀਂ ਕੋਈ ਲੇਡੀਜ਼ ਖੇਤ ਜਾਂਦੀਆਂ, ਇੱਥੇ ਘਰ ਦਾ ਕੰਮ ਕਰੋ ਤੁਸੀਂ। ਆਹ ਦੇ ਆਹ ਨਹੀਂ ਕਦੇ ਗਈਆਂ, ਇੰਨਾ ਚਿਰ ਹੋ ਗਿਆ ਖੇਤ ਤਾਂ।
ਇਹ ਤਾਂ ਕਹਿੰਦੀ ਹੋਣੀ ਹੈ ਜੀ, ਉਧਰ ਯੂਪੀ ਚ ਬੁੜੀਆਂ ਹੀ ਕੰਮ ਕਰਦੀਆਂ ਖੇਤਾਂ 'ਚ, ਹੁਣ ਇਹਦੇ ਕੀੜਾ ਲੜਦਾ ਹੋਣਾ।
नहीं भैया, बाद में ना भाभी मुझे पिटाई करती रहती है, इतना मारती है बाद
ਦੇਖ
ਦੇਖ ਬੱਟਾਂ ਲਤੜਨ ਦੀ ਮਾਰੀ ਕਿੱਡੇ ਕਿੱਡੇ ਦੂਸ਼ਣ ਥੱਪਦੀ ਹੈ ਸਾਡੇ ਤੇ।
में।
ਲੈ ਭਾਈ, ਬਾਈ ਲੈ ਜਾ ਇਹਨੂੰ।
ਮੈਨੂੰ ਵੀ
ਹਾਂ ਭਾਈ, ਜਿਹਨੇ ਖੇਤ ਜਾਣਾ ਹੀ ਹੈ ਨਾ, ਇਹਨੇ ਉੱਥੇ ਘੁੰਮਦਾ ਕਰਨਾ ਤਾਂ ਕਰਾਓ ਇਹ ਤੋਂ।
ਨਾ ਨਾ ਨਾ, ਅਸੀਂ ਖੇਤ ਨਹੀਂ ਲੈ ਕੇ ਜਾਣਾ ਇੱਥੇ, ਅਸੀਂ ਉਹ ਬਦਨਾਮੀ ਨਹੀਂ ਕਰਾਉਣੀ ਖੇਤ।
ਤੂੰ ਸਹੀ ਗੱਲ ਕਹਿੰਦਾ ਤੂੰ, ਹਾਂ ਘਰੇ ਹੀ ਕੰਮ ਕਰਿਆ ਕਰ।
ਕਿਰਨ, ਸਿਆਣੀ ਬਣ, ਤੂੰ ਘਰੇ ਰਹਿ। ਹੋਰ ਇਹ ਤਾਂ ਦੋ ਘੰਟੇ ਨੂੰ ਆ ਜਾਂਦੇ ਨੇ।
ਜੇ ਜੇ ਭਾਈ ਇਹਨੂੰ ਇੰਨਾ ਡਰ ਲੱਗਦਾ, ਅੰਦਰ ਕੁੰਡਾ ਲਾ ਕੇ ਬਹਿ ਜਾ ਜਾ।
ਹੋਰ ਐਂ ਕਰ ਲੈ, ਚਲੋ ਆਪਦੇ ਕਮਰੇ 'ਚ ਨਾ ਬਾਹਰ ਡਾਲੀ ਤੇ ਉੱਥੇ ਬੈਠੀ ਰਹੀ, ਇਹਨੂੰ ਕੁਛ ਨਾ ਕ- ਬੁਲਾਇਓ ਜੀ।
ਹੋਰ ਅੰਦਰ ਪੈ ਜਾ ਆਪਦੇ ਕਮਰੇ 'ਚ।
ਨਾ ਅਸੀਂ ਅਸੀਂ ਕੀ ਕਰਾਉਣਾ ਬੁਲਾ ਕੇ ਜੇਠ ਜੀ? ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਜਾਓ।
ਜੇ ਹੁਣ ਮੈਂ ਦਿਨੇ ਮਾੜਾ ਮੋਟਾ ਬੁਲਾ ਲਿਆ, ਇਹ ਤਾਂ ਕਹਿੰਦੀ ਲੈ ਮੈਨੂੰ ਤਾਂ ਕੁੱਟਦੀਆਂ ਹੀ ਨੇ। ਹੈ ਜੇ ਕਿਤੇ ਭੁੱਲ ਭੁਲੇਖੇ ਆਏ ਹੱਥ ਲੱਗ ਗਏ
ਹੁਣ ਕੀ ਪਤਾ ਲੱਗਦਾ ਹੈ।
ਸੁਪਨਾ ਦੇਖਦੀ ਸੀ, ਸੁਪਨੇ 'ਚ ਕੁੱਕਾ ਮਾਰਨ ਲੱਗ ਰਹੀ ਸੀ, ਮਾੜਾ ਜਿਹਾ ਦੀਦੀ ਨੇ ਐ ਕਰਤਾ, ਇਹ ਕਹਿੰਦੀ ਮੈਨੂੰ ਕੁੱਟਿਆ।
ਹਾਏ ਚੱਲ
ਹਾਂ
ਨਾ ਜੀ, ਤੁਹਾਨੂੰ ਲੱਗਦਾ ਮੈਂ ਇਹਦੇ ਮਾਰੂੰਗੀ?
ਕੋਈ ਨਹੀਂ, ਇਹ ਤਾਂ ਹੋ ਹੀ ਜਾਂਦਾ। ਨਾ ਨਾ
ਹਾਂ।
ਅੱਜ ਤੱਕ ਇਹ ਤਾਂ ਲੜੀਆਂ ਨਹੀਂ ਕਿਤੇ ਦੋਵੇਂ ਹੈ, ਤੈਨੂੰ ਕਿਵੇਂ ਕੁੱਟ ਦੇਣਗੀਆਂ? ਕੋਈ ਨਾ ਕਿਰਨ, ਤੂੰ ਵਿਸ਼ਵਾਸ ਰੱਖ।
ਚੱਲ ਕੋਈ ਨੀ,
ਹਾਂ, ਅੰਦਰੋਂ ਕ- ਕੁੰਡਾ ਲਾ ਕੇ ਪੈ ਜੀ।
ਹਾਂ, ਕੁੰਡਾ ਲਾ ਲਈ ਤੂੰ ਅੰਦਰ, ਅੰਦਰ ਪੈ ਜਾ।
ਠੀਕ ਹੈ, ਹਾਂ
ਚਲੋ
ਇਹਨੂੰ ਕੋਈ ਗਲ- ਇਹਨੂੰ ਕੋਈ ਗਲਤਫਹਿਮੀ ਹੋਈ ਹੈ।
ਚੱਲ ਕੋਈ ਨਹੀਂ, ਓਏ ਅਸੀਂ ਤਾਂ ਵਗ ਜਾਂਗੇ ਬਾਈ ਅਵਤਾਰ, ਮੇਰੀ ਗੱਲ ਸੁਣ, ਤੂੰ ਵੀ ਸਾਡੇ ਨਾਲ ਉੱਥੇ ਮਾੜਾ ਮੋਟਾ ਕੰਮ ਧੰਦਾ ਕਰਵਾ ਦਿਆ ਕਰ।
ਗੱਗੇ, ਜਾਓ ਤੁਸੀਂ ਖੇਤ ਜਾਓ। ਲੈ ਬਾਈ, ਮੈਂ ਮੂੰਹ ਨਹੀਂ ਜਾਂਦਾ, ਮੈਂ ਤਾਂ ਹੁਣ ਜ਼ਿੰਮੇਵਾਰੀ ਤੋਂ ਫਰੀ ਆ ਭਰਾਵਾ। ਮੇਰੇ ਤਾਂ ਰਹਿ ਗਏ ਦੋ ਤਿੰਨ ਮਹੀਨੇ, ਮੈਂ ਤਾਂ ਜਹਾਜ਼ ਚੜ ਜਾਣਾ। ਮੈਂ ਤਾਂ ਨਾਲੇ ਸੱਚ ਯਾਦ ਆਇਆ, ਅੱਜ ਏਜੰਟ ਕੋਲੇ ਉਹ ਕਾਗਜ਼ ਪੱਤਰ ਦੇ ਕੇ ਆਉਣੇ ਆ, ਦੋ ਤਿੰਨ ਘੱਟ ਸੀਗੇ।
ਠੀਕ
ਤੁਸੀਂ ਹੁਣ ਆ- ਮਗਰੋਂ ਵੀ ਤੁਸੀਂ ਸਾਂਭਣਾ, ਹੁਣੀ ਤੁਸੀਂ ਸਾਂਭ ਲਓ, ਠੀਕ ਆ?
ਠੀਕ ਹੈ,
ਆਪਦਾ ਜ਼ਿੰਮੇਵਾਰੀ ਸਾਂਭੋ ਹੁਣ ਤੁਸੀਂ ਦੋਵੇਂ ਰਲ ਮਿਲ ਕੇ।
ਠੀਕ ਹੈ।
ਆਹੋ, ਗੱਲ ਤਾਂ ਸਹੀ ਹੈ ਜੀ, ਅ, ਤੁਸੀਂ ਆਪ ਕੰਮ ਕਰੋ।
ਆਹੋ, ਗੱਲ ਤਾਂ ਤੁਹਾਡੀ ਸਾਰੀ ਸਹੀ ਹੈ, ਕਿਉਂਕਿ ਹੁਣ ਮੇਰਾ ਵਿਆਹ ਹੋ ਗਿਆ।
ਹਾਂ।
ਉਹ ਕੰਜਰੋ, ਤੁਹਾਡੇ ਵਿਆਹ ਕੀਤੇ, ਤੁਹਾਡਾ ਸਾਰਾ ਕੁਝ ਕੀਤਾ, ਇਹਦਾ ਨਹੀਂ ਕੀਤਾ, ਉਹਦਾ ਕੀਤਾ, ਸਾਰਿਆਂ ਦਾ ਵਿਆਹ ਕੀਤਾ। ਉਹ ਜੇ ਮੇਰਾ ਵਿਆਹ ਹੋ ਗਿਆ, ਮੈਂ ਹੁਣ ਆਰਾਮ ਨਾਲ ਬਹਿ ਕੇ ਘਰੇ ਖਾਣਾ ਸੀ, ਕਿੱਥੇ ਕਹਿੰਦੇ ਹੁਣ ਤੂੰ ਕੰਮ ਕਰਿਆ ਕਰ।
ਓਹੋ ਬਾਈ ਸਿਆ, ਤੂੰ ਸਮਝਦਾ ਕਿਉਂ ਨਹੀਂ?
ਓਹੋ,
ਹੁਣ ਮਹੀਨੇ ਦੋ ਮਹੀਨਿਆਂ ਨੂੰ ਤੈਨੂੰ ਕਿਹਾ ਮੈਂ ਚਲੇ ਜਾਣਾ, ਫੇਰ ਵੀ ਤੂੰ ਸੂਈ ਕਰਨਾ ਤੂੰ ਤੇ ਗੱਗੇ ਨੇ।
ਉਹੀ ਤਾਂ ਗੱਲ ਹੈ, ਉਹੀ ਮੈਂ ਇਹਨੂੰ ਕੰਮ ਸਿਖਾਉਣੀ ਆ, ਇਹ ਉਲਟਾ ਮੈਨੂੰ ਹੀ ਉਹ ਕਹਿੰਦੀ ਆ।
ਚੱਲ ਕੋਈ ਨਹੀਂ। ਹਾਂ, ਉਹ ਤਾਂ ਠੀਕ ਹੈ, ਜਿਵੇਂ ਇਹ ਕਹਿੰਦੀ ਹੁੰਦੀ ਹੈ ਨਾ ਉਵੇਂ ਕਰ ਲਿਆ ਕਰ ਤੂੰ, ਠੀਕ ਹੈ?
ਅਸੀਂ ਤਾਂ ਤੁਹਾਡਾ ਚੰਗਾ ਹੀ ਸੋਚਦੇ ਆ।
ਹਾਂ ਹਾਂ,
ਭੈਣੇ, ਨੱਪ ਘੁੱਟ ਕੇ ਦੋ ਤਿੰਨ ਮਹੀਨੇ ਮੇਰੇ ਨਾਲ ਕੱਢ ਲਾ, ਲੋਕਾਂ ਨੂੰ ਤਮਾਸ਼ਾ ਨਾ ਦਿਖਾ।
ਚੱਲ ਠੀਕ ਹੈ, ਚੱਲ ਆਪਾਂ ਚੱਲੀਏ।
ਹੁਣ ਆਪਾਂ ਖੇਤ ਜਾਈਏ। ਚੱਲ ਆ ਜਾ।
ਚੱਲ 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 ਛੋਟੇ।
ਜਾਓ ਜਾਓ, ਖੇਤ ਜਾਏ ਬਿਨਾਂ ਵੀ ਕਿਤੇ ਸਰਦਾ ਹੁੰਦਾ?
ਹਾਂ।
ਜਾ ਕਰਨਾ, ਤੂੰ ਵੀ ਆਰਾਮ ਕਰ ਲੈ ਅੰਦਰ।
ਹਾਂ, ਤੁਸੀਂ ਵੀ ਚੱਕ ਲਓ ਕਾਗਜ਼ ਪੱਤਰ ਜਿਹੜੇ ਚੱਕਣੇ ਆ,
ठीक है भैया।
ਕਾਗਜ਼ ਪੱਤਰ ਮੈਂ ਆ ਕੇ ਚੱਕਦਾ, ਮੇਰੇ ਇੱਕ ਹੋਰ ਕੰਮ ਯਾਦ ਆ ਗਿਆ, ਮੈਂ ਉਹ ਕਰਿਆ ਮੈਂ ਪਹਿਲਾਂ।
ਜਾਇਓ।
ਕਿਰਨਾ, ਚਾਰ ਕੁ ਭਾਂਡੇ ਪਏ ਤੇ ਉਹ ਮਾਂਜ ਦਿੰਦੀ।
भाभी, बर्तन मैं बाद में साफ कर देती हूँ, पहले मैं ना आराम कर लूंगी।
ਠੀਕ ਆ।
हाय
ਰਾਮ ਰਾਮ, ਤੇਰੇ ਕਰਮਾਂ ਚ ਰਾਮ ਰੂਮ ਆਉਣ ਹੈ ਨੀ, ਗਿਆ ਤੇਰਾ ਰਾਮ।
भाभी, भाभी,
ਬਾਬੀ ਕੀ ਕਰੂਗੀ ਹੈ? ਤੈਨੂੰ ਕੀ ਲੱਗਦਾ ਸੀ ਵੀ ਤੂੰ ਆਪਦੇ ਖਸਮ ਨੂੰ ਭਰਮਾ ਲੇਂਗੀ, ਸਾਡੀਆਂ ਸ਼ਿਕਾਇਤਾਂ ਲਾ ਲੇਂਗੀ ਹੈ?
नहीं नहीं भाभी,
ਉਹ ਸਾਡੇ ਤੇ ਯਕੀਨ ਕਿਵੇਂ ਕਰੂ ਹੈ? ਨਾ ਤੂੰ ਮੈਨੂੰ
ਨਾਲੇ ਘਰ ਤੇ ਕਬਜ਼ਾ ਹੋਇਆ ਨਹੀਂ, ਖੇਤ ਤੇ ਕਰਨ ਨੂੰ ਤੁਰ ਪਈ।
ਨਾ ਖੇਤ ਹੈ, ਇਹ ਲੋਕ ਕੀ ਕਹਿਣਗੇ, ਇਹਨਾਂ ਦੀਆਂ ਤੀਵੀਆਂ ਖੇਤ ਜਾਂਦੀਆਂ ਨੇ ਹੈ?
भाभी, भाभी छोड़ो मुझे।
ਹੂੰ, ਪਹਿਲਾਂ ਹੀ ਸਾਰੇ ਪਿੰਡ ਤੇ ਸਾਡੀ ਥੂ ਥੂ ਕਰਾਤੀ, ਹੁਣ ਖੇਤ ਜਾ ਕੇ ਹੋਰ ਥੂ ਥੂ ਕਰਾਏਂਗੀ ਤੂੰ।
ਕੀ ਸਮਝਿਆ ਤੂੰ? ਨਾ ਮੈਂ ਦੱਸ
नहीं भाभी, प्लीज, मैं हाथ
ਦੀਦੀ, ਮੈਂ ਤਾਂ ਕਹਿੰਨੀ ਇਹਦੇ ਵਾਲਾ ਕੰਡਾ ਕੱਢ ਹੀ ਦਿੰਨੀ ਆ, ਕਹਿ ਦਾਂਗੇ ਕਰੰਟ ਲੱਗ ਗਿਆ, ਮਰ ਗਈ ਪਰੇ।
ਹਾਂ,
नहीं नहीं
ਨਹੀਂ, ਕੰਡਾ ਕਿਉਂ ਕੱਢਣਾ, ਇਹਦੀ ਟਿਕਟ ਕਟਾਈ ਪਈ ਆ, ਇਹਦਾ ਬੈਗ ਫੜਾ, ਤੈਨੂੰ ਟ੍ਰੇਨ ਚੜਾ ਜਾਏਂਗੀ ਨਾ।
ਲਿਆ ਫਿਰ ਬੈਗ ਚੱਕ,
भाभी, सरदार जी को आ जाए।
ਤੂੰ ਬੈਗ ਲਿਆ ਚਰਨ।
ਸਰਦਾਰ ਜੀ ਨੂੰ ਨਹੀਂ, ਸਰਦਾਰ ਜੀ ਤਾਂ ਆ ਗਏ, ਫਿਰ ਤਾਂ ਸਾਰਾ ਪੰਗਾ ਪੈ ਜਾਊਗਾ। ਤੂੰ ਆਪਣਾ ਬੈਗ ਚੱਕ, ਟਿਕਟ ਤੇਰੀ ਲਈ ਪਈ ਆ।
ਮੈਂ ਪਹਿਲਾਂ ਹੀ ਮੰਨਣਾ ਕਿ ਨਹੀਂ ਮੰਨਣਾ?
ਹਾਂ, ਨਹੀਂ ਦੇਖ ਲੈ ਫਿਰ ਕਰੰਟ ਵਾਲੀ ਤਾਰ ਲਾ ਲੈਣੀ ਆ, ਇਹ ਬਹੁਤ ਖਰਾਬ ਆ ਇਹ।
ਮੰਨਣਾ ਕਿ ਨਿਕਲੇਂਗੀ ਕਿ ਨਿਕਲੇਂਗੀ?
आए भाभी, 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 मैं
ਦੱਸੀ ਮੈਨੂੰ, ਦੱਸੀ ਮੰਨੇਂਗੀ?
ਤੂੰ ਰੁਕ, ਮੈਂ ਬੈਗ ਲੈ ਕੇ ਆਉਣੀ ਆ ਨਾ, ਰੁਕ, ਮੈਂ ਬੈਗ ਲੈ ਕੇ ਆਉਣੀ ਆ ਨਾ, ਬੈਗ ਲੈ ਕੇ ਆਉਣੀ ਆ।
ਆ ਜ਼ਬਾਨ ਨਾ ਬੰਦ ਕਰ ਲਾ, ਸੇ ਛਾਲ ਸਾਹ ਕੱਢਿਆ ਨਾ ਕਿਸੇ ਨੂੰ ਸੁਣ ਗਿਆ ਹੈ, ਤੈਨੂੰ ਆਈ ਆਈ ਦੱਬ ਕੇ ਮਾਰ ਦੂੰ ਮੈਂ ਆਈ।
ਨਹੀਂ ਮਰ ਜੂਗੀ, ਗਲ ਪੈ ਜੂਗੀ।
भाभी, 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 भाभी,
ਹਾਏ ਹਾਏ, ਨਹੀਂ ਗਲ ਪੈ ਜੂਗੀ।
ਆ ਚੱਕ ਬੈਗ, ਇਹਦੇ ਵਿੱਚ ਹੀ ਪੈਸੇ ਨੇ, ਇਹਦੇ ਵਿੱਚ ਹੀ ਤੇਰਾ ਸਮਾਨ ਆ।
ਹਾਂ,
ਚੱਕ।
भाभी,
ਮੋਰੇ ਜਾਂ ਟਿਕਟਾ।
ਹਾਂ, ਜਿਹੜੇ ਰਾਹ ਆਈ ਸੀ ਨਾ, ਬਹਿ ਬਹਿ ਕੇ ਉਸੇ ਰਾਹ ਲੰਘ ਜਾ, ਖੜੀ ਹੋ ਜਾ, ਨਹੀਂ ਤੇ ਮਾਰ ਦੂੰ। ਐ ਨਹੀਂ ਮੰਨਦੀ ਇਹ, ਐ ਨਹੀਂ
ਚੱਲ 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 ਚੱਲ,
भाभी,
ਮੰਨਦੀ।
ਨਹੀਂ ਰਹਿਣ ਦੇ, ਰਹਿਣ ਦੇ, ਚੱਲ ਚੱਲ ਚੱਲ, ਕਿਰਨਾ ਜਾ, ਜਾ ਕਿਰਨਾ ਰਹਿਣੇ ਜਾ।
भाभी, प्लीज। नहीं भाभी, भाभी, सरदार जी बोलेंगे।
ਉੱਥੇ ਹੋਰ ਸਰਦਾਰ ਬਥੇਰੇ ਮਿਲ ਜਾਣਗੇ ਤੇਰੇ ਵਰਗੇ, ਹੋਰ ਸਰਦਾਰ ਮਿਲ ਜਾਣਗੇ।
ਹਾਏ
ਬਾਈ ਜਾਨੀ, ਤੂੰ ਤਾਂ ਮੈਨੂੰ ਲੱਗਦਾ ਆਪਦਾ ਬੀਪੀ ਵਧਾ ਲਿਆ। ਹਾਏ ਨੀ ਨੀ ਇੰਨਾ ਕੁੱਟੀ ਤੇ ਤਾਂ ਮੈਨੂੰ ਤਾਂ ਐਸੀ ਵੀ ਗਲ ਪਾਏਂਗੀ ਤੂੰ ਇਹਨੂੰ।
ਹਾਏ ਰੱਬਾ, ਮਾੜੇ ਮੋਟੇ ਤੇ ਨਹੀਂ ਸੀ ਨਿਕਲਣ ਵਾਲੀ, ਕਿੰਨੀ ਚੀੜੀ ਐ, ਦਮੋਂ ਕੱਢਤਾ ਮੈਨੂੰ।
ਖਾਂਦੀ ਨੂੰ ਵੀ ਤਾਂ ਵੀਹ ਦਿਨ ਹੋ ਗਏ, ਦਮੋਂ ਕੱਢਣਾ ਹੀ ਸੀ। ਚੱਲ ਹੁਣ ਨਹੀਂ, ਹੁਣ ਨੀ ਟੱਕਰਦੀ, ਤਾਂ ਪਰੇਡ ਬਹੁਤ ਵਧੀਆ ਕਰੀ ਆ, ਬੇਫਿਕਰ ਰਹਿ।
ਨਹੀਂ ਜੇ ਕਿਤੇ ਰਾਹ 'ਚ ਟੱਕਰ ਗਿਆ ਉਹ। ਮੇਰੀ ਗੱਲ ਸੁਣ, ਜੇ ਘਰੇ ਵਾਪਸ ਆਊਗੀ ਉਹਦੇ 'ਚ ਨਾ ਮੈਂ ਆਪਦੇ ਕੰਨਾਂ ਵਾਲੀਆਂ ਬਾਲੀਆਂ, ਮੇਰੀ ਗੱਲ ਤਾਂ ਸੁਣ, ਕਈ ਵਾਰ ਨਾ ਨੁਕਸਾਨ ਸਹਿਣਾ ਵੀ ਪੈਂਦਾ ਚੰਗੇ ਲਈ।
ਹਾਂ। ਆ ਦੇਖ। ਹਾਂ। ਹਾਂ।
ਮੈਂ ਕੰਨਾਂ ਵਾਲੀਆਂ ਬਾਲੀਆਂ ਵੀਹ
ਹਾਏ, ਤੂੰ ਲੱਖ ਰੁਪਏ ਦਾ ਗੋਲਡ ਆ, ਤੂੰ ਉਹਦੇ ਵਿੱਚ ਪਾਤਾ।
ਵੀਹ ਹਜ਼ਾਰ ਵਾਲੀਆਂ ਬਾਲੀਆਂ, ਉਹ ਵੀਹ ਹਜ਼ਾਰ ਰੁਪਈਆ ਤੇ ਬਾਲੀਆਂ ਉਹਦੇ ਬੈਗ 'ਚ ਨੇ।
ਹਾਂ। ਹਾਂ।
ਜੇ ਫੜੀ ਵੀ ਗਈ ਨਾ ਤਾਂ ਚੋਰ ਵੱਜੂ।
ਹਾਂ, ਤਾਂ ਕਹਿ ਦਾਂਗੇ ਚੋਰ ਵੱਜੂਗੀ। ਹਾਂ, ਆ ਦੇਖ, ਫੜੀ ਫੜੀ ਕਿ ਜੇ ਵਾਪਸ ਆਊਗੀ। ਆ ਦੇਖ, ਪੰਦਰਾਂ ਮਿੰਟਾਂ ਨੂੰ ਟ੍ਰੇਨ ਆ, ਸਟੇਸ਼ਨ ਨਾਲ ਹੀ ਆ ਆਪਣੇ ਘਰ ਦੇ, ਚੜ ਜੂਗੀ, ਆਉਂਦੀ ਨਹੀਂ ਹੈਗੀ।
ਜੇ ਆਊਗੀ ਤਾਂ ਉਹਨੂੰ ਸਰਦਾਰ ਆਪ ਕੱਢੂਗਾ।
ਹਾਂ ਹਾਂ, ਤੈਨੇ ਵਧੀਆ ਸਕੀਮ ਲਾਤੀ। ਨਹੀਂ ਉੱਪਰ ਤੈਨੇ ਬਾਲੀਆਂ ਨਹੀਂ ਪਾਉਣੀ ਸੀ, ਪੈਸੇ ਪਾਉਣੇ ਸੀ, ਪਾ ਦਿੰਦੀ।
ਨਹੀਂ ਕੋਈ ਨਾ, ਬਥੇਰਾ ਮੇਰਾ ਪੁੱਤ ਬਣਾ ਦੂਗਾ ਮੈਨੂੰ, ਹੈਗਾ ਮੈਨੂੰ ਮੇਰੇ ਪੁੱਤ ਤੇ ਮਾਣ।
ਚੱਲ ਇਹ ਵੀ ਗੱਲ ਠੀਕ। ਚੱਲ ਹੁਣ ਤੈਨੂੰ ਬੀਪੀ ਦੀ ਗੋਲੀ ਦੇਵਾਂ, ਮੈਨੂੰ ਲੱਗਦਾ ਵੱਧ ਗਿਆ।
ਲੈ ਦੇ।
ਲਿਆਉਣੀ ਆ। ਆ ਤਾਂ ਮਾਲਕ ਨੇ ਬਾਹਲੀ ਵਧੀਆ ਸੁਣ ਲਈ। ਆ ਤਾਂ ਭੈਣ ਨੇ ਸਾਰਾ ਕੰਮ ਆਪ ਹੀ ਕਰਤਾ। ਇਹ ਤਾਂ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਹੋ ਗਿਆ ਆਵੇ ਹੈ। ਲੈ ਬਾਲੀਆਂ ਵੀ ਇਹਦੀਆਂ, ਪੈਸੇ ਵੀ ਇਹਦੇ, ਫਸੂਗੇ ਵੀ ਇਹੀ, ਆਪਣਾ ਕੁਛ ਨਹੀਂ ਜਾਣਾ। ਲੈ ਪਾਣੀ ਦੇ ਦੇ ਇਹਨੂੰ, ਕਿਤੇ ਹੋਰ ਗਲ ਪੈ ਜੇ, ਕਿਵੇਂ ਸਾਹ ਚੜਾਈ ਬੈਠੀ ਆ। ਲੈ ਭੈਣੇ, ਦਵਾਈ ਲੈ ਕੇ ਪਾਣੀ ਪੀ ਲਾ।
ਪਹਿਲਾਂ ਵੀ ਨਹੀਂ।
ਅੱਛਾ ਪੀ ਲਾ, ਮੈਨੂੰ ਤਾਂ ਪਤਾ ਨਹੀਂ ਨਾ ਤੂੰ ਲੈਣੀ ਆ ਹੁਣ ਦਵਾਈ। ਖਾ ਲਾ, ਖਾ ਲਾ ਦਵਾਈ, ਖਾ ਲਾ, ਖਾ ਲਾ। ਓਹੋ, ਸਾਹ ਚੜਾ ਲਿਆ ਤੂੰ ਤਾਂ ਬੋਲੀਏ, ਹੋਰ ਕਿਤੇ ਤੂੰ ਨਾ ਕੁਛ ਕਰਾ ਲਈ।
ਚਰਨੋ, ਹੁਣ ਸਾਰਾ ਰਾਹ ਸਾਫ਼ ਹੋ ਗਿਆ ਨਾ, ਹੁਣ ਵਾਪਸ ਆਵੇ ਆਪਣਾ ਜੇਠ ਉਹੋ ਜਿਹੇ ਦਾ ਉਹੋ ਜਿਹਾ ਆਪਾਂ ਨੂੰ ਵਾਪਸ ਮਿਲ ਗਿਆ।
ਹੂੰ। ਹਾਂ, ਹੁਣ ਜਦੋਂ ਆਉਣਗੇ ਉਦੋਂ ਸੋਚ ਲਿਆ ਵੀ ਕੀ ਕਹਿਣਾ।
ਆਪਾਂ ਨਾ ਹੁਣ ਨੀ ਫੋਨ ਕਰਦੀਆਂ ਉਹਨਾਂ ਨੂੰ, ਆਪਾਂ ਦੋ ਘੰਟਿਆਂ ਨੂੰ ਜਦੋਂ ਉਹਨਾਂ ਨੇ ਆਉਣਾ, ਦੋ ਘੰਟਿਆਂ ਤੱਕ ਫੋਨ ਕਰ ਦਿਆਂਗੇ ਵੀ ਅਸੀਂ ਤਾਂ ਦੁਪਹਿਰ ਦੀ ਚਾਹ ਧਰੀ ਸੀ ਹੈ, ਜਦੋਂ ਅਸੀਂ ਕਿਰਨਾਂ ਨੂੰ ਅੰਦਰ ਠਾਉਣ ਗਈਆਂ ਉੱਥੇ ਨਾ ਉਹ ਆਪ ਸੀ ਤੇ ਭੈਣ ਦੀ ਅਲਮਾਰੀ ਵੀ ਸਾਰੀ ਫਰੋਲੀ ਪਈ ਸੀ ਹੈ, ਕੱਢ ਕੇ ਲਈ ਸਾਰਾ ਕੁਛ।
ਹਾਂ। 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 ਹੂੰ। ਹਾਂ। ਠੀਕ ਆ, ਠੀਕ ਆ, ਠੀਕ ਆ।
ਅਸੀਂ ਤਾਂ ਇੱਥੇ ਬਾਹਰ ਪੱਖੇ ਥੱਲੇ ਪਈਆਂ ਸੀਗੀਆਂ ਹੈ।
ਆਹੋ, ਐਂ ਕਰਾਂਗੇ।
ਜਦੋਂ ਮੇਰਾ ਕੁਛ ਆਇਆ ਨਾ ਤਾਂ ਆਪੇ ਪਤਾ ਲੱਗ ਜੂ।
ਠੀਕ ਆ, ਠੀਕ ਆ। ਹਾਂ। ਲੈ ਟ੍ਰੇਨ ਵੀ ਉਹਦੀ ਆਉਣ ਵਾਲੀ ਹੋਈ ਆ। ਲੈ ਵੀ ਲੱਗ ਰਿਹਾ ਟਾਈਮ, ਦਸ ਮਿੰਟ ਰਹਿੰਦੇ ਆ।
ਚੱਲ ਚੱਲ ਆਰਾਮ ਕਰਦੇ ਆਂ, ਗੇਟ ਦਾ ਆ।
ਜਾ ਤੂੰ ਜਾ, ਮੈਂ ਗੇਟ ਲਾ ਕੇ ਆਉਣੀ ਆ।
ਨਾ ਤੁਹਾਨੂੰ ਜਮੀ ਨਹੀਂ ਪਤਾ ਲੱਗਿਆ?
ਕਿੱਥੇ ਬਾਈ, ਅਸੀਂ ਤਾਂ ਖਵਾਉਂਦੇ ਸੀ, ਸਾਨੂੰ ਕਹਿੰਦੀ ਅੰਦਰ ਖਾਓ, ਤੁਹਾਡੇ ਵਧੀਆ ਭਾਂਡੇ ਮਾਂਜ, ਕਹਿੰਦੀ ਨਾ ਮੈਂ ਤੁਸੀਂ ਗੁੱਸਾ ਹੋਇਆ ਹੋਰ।
ਚਾਹੇ ਤਾਂ ਸਾਡੇ ਤੁਸੀਂ ਐਂ ਦੱਸੋ, ਉਹਨਾਂ ਨੂੰ ਫੋਨ ਕਰਤਾ?
ਹਾਂ ਬਾਈ, ਮੈਂ ਦੂਜੇ ਨੂੰ ਫੋਨ ਕਰਤਾ, ਦੱਸ ਤਾਂ ਦਿੱਤੀ ਬਾਈ, ਭੈਣ ਦੀ ਅਲਮਾਰੀ ਸਾਰੀ ਖੋਲੀ ਪਈ ਆ।
ਸਾਰੀ ਗੱਲ ਦੱਸਤੀ?
ਮੇਰੀ ਲੈ ਗਈ ਉਹ ਬਾਲੀਆਂ ਕੱਢ ਕੇ ਜਿਹੜੀ ਮੇਰੀ ਮਾਂ ਨੇ ਦਿੱਤੀਆਂ ਸੀ, ਸਾਂਭ ਸਾਂਭ ਰੱਖੀਆਂ ਸੀ ਮੈਂ, ਨਾਲੇ ਲੈ ਗਈ ਉਹ ਵੀਹ ਹਜ਼ਾਰ ਰੁਪਈਆ ਜਿਹੜਾ ਫੜਾ ਕੇ ਗਿਆ।
ਲੈ, ਕਰ ਦਿਓ ਘਿਓ ਨੂੰ ਭਾਂਡਾ। ਗੱਗਾ ਤਾਂ ਉੱਤੇ ਦੀ ਕਹੀ ਜਾਂਦਾ ਸੀ, ਸੱਚਾ ਸੀ ਗੱਗਾ।
ਸ਼ੁਕਰ ਹੈ ਬਾਕੀ ਸੋਨਾ ਕੋ ਵੇਚ ਵੱਟ ਕੇ ਮੁੰਡੇ ਤੇ ਲਾਤਾ ਤੇ ਇਹਨੇ ਆਪਦੇ ਬੈਂਕ 'ਚ ਰੱਖੇ ਹੋਏ ਨੇ, ਇਹ ਤਾਂ ਅੱਜ ਕੱਖ ਨਹੀਂ ਸੀ ਰਹਿੰਦਾ ਘਰੇ। ਹੋਰ।
ਭੱਜੋ ਅਵਤਾਰ, ਉਹ ਕੀ ਹੋ ਗਿਆ? ਓਏ ਅਵਤਾਰ, ਅ, ਕਿਰਨਾ ਰਾਣੀ ਕਿੱਥੇ ਗਈ? ਕੀ ਕੀ ਹੋ ਗਿਆ?
ਦੱਸਦੇ ਆ, ਦੱਸਦੇ ਆ ਤੈਨੂੰ।
ਦੱਸ ਦੇ।
ਸਾਨੂੰ ਕੀ ਪਤਾ ਹੁਣ ਉਹ ਕਿੱਥੇ ਗਈ ਆ। ਇਹ ਤਾਂ ਕਹਿੰਦੀਆਂ ਅਸੀਂ ਸੁੱਤੀਆਂ ਪਈਆਂ ਸੀ।
ਹੈ?
ਇਹਨਾਂ ਨੂੰ ਸੁੱਤੀਆਂ ਪਈਆਂ ਨੂੰ ਛੱਡ ਕੇ ਉਹ ਤਾਂ ਲੈ ਕੇ ਬੈਗ ਬਹੁਤ ਵੀਟ ਗਈ, ਨਾਲੇ ਅਲਮਾਰੀ ਫਰੋਲ ਗਈ ਸਾਰੀ ਆਪਣੀ।
ਲੈ ਗਈ ਮੇਰੀਆਂ ਬਾਲੀਆਂ ਕੱਢ ਕੇ, ਨਾਲੇ ਜਿਹੜਾ ਤੇਰੇ ਬਾਈ ਨੇ ਵੀਹ ਹਜ਼ਾਰ ਰੁਪਇਆ ਫੜਾਇਆ ਸੀ ਕਾਗਜ਼ ਪੱਤਰ ਬਣਾਉਣ ਵਾਲੇ, ਉਹ ਵੀ ਲੈ ਗਈ।
ਹਾਏ, ਉਹ ਪੱਟਤਾ, ਉਹ ਮੈਂ ਪੱਟਿਆ ਗਿਆ। ਕਿਰਨਾ ਰਾਣੀ ਕਿੱਧਰ ਭਾਗੀ ਤੂੰ?
ਉਹ ਤੂੰ ਕਿਰਨਾਂ ਨੂੰ ਰੋਣਾ, ਉਹਨਾਂ ਦਾ ਵਿਚਾਰੀਆਂ ਦਾ ਸੋਨਾ ਲੈ ਗਈ ਚੱਕ ਕੇ ਯਾਰ।
ਹਾਏ ਓਏ, ਉਹਨਾਂ ਦੇ ਸੋਨੇ ਦੇ ਮਾਰ ਗੋਲੀ, ਉਹ ਮੇਰਾ ਤਾਂ ਘਰ ਬੱਚਾ ਬਜਾਇਆ ਪੱਟਿਆ ਗਿਆ।
ਉਹ ਜਦੋਂ ਤੁਹਾਨੂੰ ਉਦੋਂ ਮੈਂ ਕਹਿੰਦਾ ਸੀ ਵੀ ਸਾਰਾ ਕੁਝ ਲੁੱਟ ਕੇ ਲੈ ਜੂ, ਕਿਸੇ ਦਾ ਜਵਾਕ ਨਹੀਂ ਛੱਡਣਾ, ਉਹ ਚੱਕ ਕੇ ਲੈ ਜੂ। ਉਹ ਉਦੋਂ ਮੈਨੂੰ ਤੁਸੀਂ ਸਿੱਧਰਾ ਕਹਿੰਦੇ ਸੀ ਯਾਰ, ਲੱਗ ਗਿਆ ਪਤਾ।
ਉਹ ਚਲੋ ਛੱਡੋ ਇਹ ਗੱਲਾਂ ਨੂੰ, ਹੁਣ ਤੁਸੀਂ ਐਂ ਦੱਸੋ ਵੀ ਆਪਾਂ ਕੀ ਕਰੀਏ?
ਹਾਂ, ਮ- ਕਿੱਧਰ ਨੂੰ ਗਈ ਆ, ਮੈਨੂੰ ਐ ਤਾਂ ਦੱਸ ਦਿਓ।
ਉਹ
ਉਹ ਤਾਂ ਉਦੋਂ ਦੀ ਹੋਈ ਗਈ ਐ ਜਦੋਂ ਤੁਸੀਂ ਲੰਘ ਗਏ, ਅਸੀਂ ਅੰਦਰ ਪੈ ਗਈਆਂ, ਉਹਨੇ ਅੰਦਰੋਂ ਕੁੰਡਾ ਲਾ ਲਿਆ। ਇਸ ਤੋਂ ਬਾਅਦ ਤਾਂ ਭਾਈ ਅਸੀਂ ਜਦੋਂ ਉੱਠਿਆ ਕੁਛ ਨਹੀਂ ਸੀ ਸਾਡੇ ਹੱਥ ਪੱਲੇ।
ਹਾਏ ਓਏ ਰੱਬਾ ਓਏ, ਉਹ ਤਾਂ ਟੱਪ ਗਈ ਓਏ ਦਿੱਲੀ ਓਏ।
ਨਾਲੇ ਬਾਈ ਕਿਹਾ ਉਹ ਕਿਹੜਾ ਦੱਸ ਕੇ ਗਈ ਹੂੰ ਕਿਸੇ ਨੂੰ ਵੀ ਮੈਂ ਕਿੱਧਰ ਜਾਂਦੀ ਆ।
ਹਾਏ ਓਏ ਰੱਬਾ, ਹਾਏ।
ਐਂ ਕਰੋ।
ਕਿਉਂ? ਤਾਂ ਹੀ ਤਾਂ ਲੋਕ ਇਹਨਾਂ ਤੋਂ ਡਰਦੇ ਨੇ, ਇਹ ਜਿਹੀਆਂ ਨੂੰ ਲਿਆਉਂਦੇ ਨਹੀਂ। ਤੇ ਤੂੰ ਚੱਕਿਆ ਬੈਗ ਲਿਆ ਕੇ ਸਾਡੇ ਸਿਰ ਤੇ ਬਿਠਾਤੀ, ਲੈ ਲੈ ਸਵਾਦ। ਹੁਣ ਮੈਂ ਦੱਸ ਕੀ ਕਰਾਂ? ਮੈਂ ਮੇਰੀ ਮਾਂ ਦੀ ਆਖਰੀ ਨਿਸ਼ਾਨੀ ਸੀ ਉਹ।
ਓ ਤੁਸੀਂ ਤਾਂ ਕੀ ਕਰਨਾ ਹੈ? ਮੈਨੂੰ ਦੱਸੋ ਹੁਣ ਮੈਂ ਕੀ ਕਰਾਂ, ਕਿਹੜੇ ਖੂਹ ਚ ਡੁੱਬ ਕੇ ਮਰਾਂ?
ਪਿੱਟ ਪਿੱਟ ਬੈਠ ਕੇ ਆਪਦੇ ਕਰਮਾਂ ਨੂੰ, ਤੇਰੇ
ਹਾਏ
ਹਾਂ ਹਾਂ, ਤੇਰੇ ਕਰਮਾਂ 'ਚ ਸੁੱਖ ਹੈ ਨਹੀਂ
ਕਰਮਾਂ 'ਚ ਵਿਆਹ
ਹਾਏ ਓਏ ਰੱਬਾ,
ਸੀ ਤਾਂ ਖੜਾ ਹੀ ਰਹਿਣਾ ਸੀ।
ਉਹ ਚਲੋ ਤੁਸੀਂ ਰੌਲਾ ਕਾਹਨੂੰ ਪਾਇਆ?
ਹਾਏ ਓਏ।
ਗੱਗੇ ਤੂੰ ਮੋਟਰਸਾਈਕਲ ਲਿਆ, ਆਪਾਂ ਪੁਲਿਸ ਜਾਈਏ
ਹੈਂ,
ਲੈ ਕਹਿੰਦਾ ਪੁਲਿਸ ਜਾਏਗੀ, ਕਿੱਡੀ ਬਦਨਾਮੀ ਹੋਊ ਪਤਾ ਆਪਣੀ।
ਸਹੀ ਉਹਨੂੰ।
ਸਮਝਾ ਭੈਣੇ ਇਹਨੂੰ, ਦਿਮਾਗ ਖਰਾਬ ਹੋ ਗਿਆ ਨਾ।
ਤੂੰ ਪੁਲਿਸ ਚ ਕੀ ਕਰਨ ਜਾਣਾ ਹੈ? ਤੂੰ ਐਂ ਕਰ, ਆਪਾਂ ਸਟੇਸ਼ਨ ਨੂੰ ਚੱਲ, ਖਬਰਾਂ ਉੱਥੇ ਖੜੀ ਹੋਵੇ।
ਨਹੀਂ ਭਾਈ, ਹੁਣ ਕਿਹੜੀ ਟ੍ਰੇਨ ਆਉਣੀ, ਉੱਥੇ ਕਦੋਂ ਰੁਕੂਗੀ?
ਆਏ ਓਏ,
ਨਾਲੇ ਲੈ ਕੇ ਇੰਨਾ ਸਿਆਣਾ ਸੱਪਾ ਇੱਥੇ ਖੜੂਗੀ ਪਿੰਡ 'ਚ, ਖਬਰ ਕਿੱਥੇ ਪਾਰ ਬੋਲ ਗਈ ਹੋਊ।
ਹਾਂ, ਭੱਜ ਗਈ ਉਹ ਕਿਸੇ ਨਾਲ।
ਨਾਲੇ ਕਿਉਂ ਕਮਲ ਕੁੱਟਣਾ, ਭੁੱਲ ਭੁਲੇਖੇ ਵੀ ਨਾ ਪੰਚਾਇਤ ਕੋਲੇ ਨਾ ਤੁਸੀਂ ਕਿਸੇ ਪੁਲਿਸ ਕੋਲੇ ਜਾਇਓ। ਵੇ ਕੀ ਸਬੂਤ ਦਿਓਗੇ ਵੀ ਕਿੱਥੋਂ ਲਿਆਂਦੀ ਸੀ, ਕਿੱਥ- ਕਿਉਂ ਆਈ ਸੀ?
ਹਾਏ ਓਏ,
ਸੌ ਸਵਾਲ ਕਰੂ ਵੇ, ਬਾਹਰ ਨਿਕਲਣਾ ਆਪਾਂ।
ਹਾਏ ਓਏ ਰੱਬਾ,
ਫਿਰ ਆਪਾਂ ਲੋਕਾਂ ਨੂੰ ਕੀ ਦੱਸਾਂਗੇ?
ਬਸ ਜਿੱਧਰੋਂ ਆਈ ਸੀ ਉਧਰੋਂ ਹੀ ਚਲੀ ਗਈ।
ਹਾਂ, ਜੇ ਪੁਲਿਸ ਚ ਰਿਪੋਰਟ ਹੋ ਗਈ, ਬਾਹਰ ਜਾਣ ਜੋਗੇ ਨਹੀਂ ਆਪਾਂ।
ਹਾਏ ਓਏ।
ਇੰਨਾ ਗੱਲ।
ਹਾਂ ਬਾਈ ਬਿੱਕਰ ਸਿਆਂ, ਇਹ ਗੱਲ ਤਾਂ ਹੈਗੀ ਆ।
ਹਾਂ
ਨਾਲੇ ਆਪਣੇ ਕੋਲੇ ਕਿਹੜਾ ਕੋਈ ਉਹਦਾ ਪ੍ਰੂਫ ਆ ਵੀ ਆਪਾਂ ਉਹਦਾ ਪਿੱਛਾ ਕਰ ਲਾਂਗੇ।
ਹਾਂ ਬਾਈ, ਫਿਕਰ ਨਾ ਕਰ, ਜੇ ਉਹ ਬਾਗੀ ਤਾਂ ਬਾਜਾ ਵੜਨ ਦੇ, ਚਾਹੇ ਮੇਰਾ ਨਾ ਹੋਰ ਦੋ ਲੱਖ ਰੁਪਇਆ ਲੱਗ ਜੇ, ਵਧੀਆ ਤੇਰਾ ਵਿਆਹ ਕਰ ਦੂੰ।
ਮੈਂ ਹੈ
ਹਾੜੇ ਬਾਈ, ਚੁੱਪ ਕਰਕੇ ਬਹਿ ਜਾ, ਹੁਣ ਨਾ ਬੋਲੀ।
ਹੋਰ ਪਹਿਲਾਂ ਹੀ ਆਪਣੀ ਦਾ ਵਿਕਰਾ ਬਹੁਤ ਬਦਨਾਮੀ ਹੋ ਗਈ ਇਸ ਗੱਲ ਪਿੱਛੇ, ਹੁਣ ਆ ਜਮੀ ਤੂੰ ਤਾਂ ਸਾਨੂੰ ਡੋਬ ਕੇ ਰੱਖਤਾ।
ਚਲ ਕੋਈ ਨਹੀਂ ਬਾਈ,
ਤੇਰੀ ਇੱਕ ਗਲਤੀ ਨੇ ਬਾਈ ਮੇਰਾ ਸਾਰਾ ਕੁਝ ਲੁਕਾ।
ਮੈਥੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ। ਗਲਤੀ ਇੱਕੋ ਹੀ ਹੈ ਪਰ ਬਾਹਲੀ ਵੱਡੀ ਹੋ ਗਈ। ਚੱਲ ਮੈਨੂੰ ਹੁਣ ਭਰਜਾਈ ਫਿਰ ਤੇ ਤਾਈਂ ਧਿਆਨ ਰੱਖਣਾ ਮੇਰਾ, ਮੈਂ ਹੁਣ ਕੋਈ
ਅੱਛਾ,
ਕੋਈ ਨਾ, ਰੱਖਾਂਗੇ ਧਿਆਨ। ਜਾ ਅੰਦਰ ਲੈ ਜਾਓ ਇਹਨੂੰ, ਜਾ।
ਹਾਂ ਹਾਂ ਹਾਂ, ਬੇਫਿਕਰ ਰਹਿ,
ਚੱਲ ਬਾਈ ਉੱਠ, ਪਾਣੀ ਪੂਣੀ ਪੀ ਯਾਰ।
ਉਹ ਮੈਂ ਕਿਵੇਂ, ਹਾਏ ਓਏ ਰੱਬਾ, ਕਿਰਨਾ ਰਾਣੀ,
ਬੇਫਿਕਰ ਰਹਿ। ਜਿਹੇ ਜਿਹਾ ਤੇਰਾ ਜੇਠ,
ਗੱਗੇ ਲੈ ਜਾ ਇਹਨੂੰ ਅੰਦਰ।
ਹਾਏ ਓਏ ਰੱਬਾ।
ਕਿਉਂ ਰੋਈ ਜਾਣਾ, ਜਲੂਸ ਕੱਢੀ ਜਾਂਦਾ।
ਜਿਹੇ ਜਿਹਾ ਪਹਿਲਾਂ ਮੇਰਾ ਜੇਠ ਸੀ ਨਾ, ਤਾਂ ਉਹੋ ਜਿਹੀ ਕਦਰ ਮਿਲੂ ਤੈਨੂੰ ਪਹਿਲਾਂ ਵਾਂਗੂ।
ਲੈ ਦੇਖ ਲੈ।
ਸਾਡਾ ਪੁਲਿਸ ਤੇ ਪਹੁੰਚ ਕੇ ਮਸਾ ਤਾਂ ਬੜਾ ਚੱਲੀ ਵਧੀਆ ਸਮਾਂ ਦੇ ਬਾਅਦ ਕੀ ਗੱਲਾਂ ਕਰਦੀ ਹੈ, ਤੂੰ ਨਾ ਕਦੇ ਸੁਧਰੀ। ਜਾ ਦੇਖ ਲਾ ਤੇਰੇ ਪਾਣੀ ਘੰਟੇ।
ਕੀ ਦੱਸ?
ਆਈ ਜਾ ਜੇਠ ਨੂੰ ਆਪਾਂ ਕਹਿੰਦੇ ਵੀ ਸਾਡੇ ਨਾਲ ਵੀ ਇੱਕ ਕਿੱਲਾ ਲਗਾਉਣਾ ਵੀ ਉਹ ਕੁੜੀ ਵਾਲੇ ਨੂੰ ਦੇਣਾ ਵੇਚ ਦੇ ਵਿੱਚ ਕਿਤੇ ਤੇ ਪੈਸੇ ਪੈਸੇ ਦਾ ਤੇ ਆਪਾਂ ਨੂੰ ਤੇ ਆਪਣੀ ਘਰ ਦਾ ਬਣਾ, ਠੀਕ ਹੈ?
ਚੱਲ ਦੇਖ ਲੈ ਜੇ ਕੋਈ ਬਣਦਾ ਬਣ ਸੁੱਖ।
ਕੋਈ ਨਾ, ਮੇਰੀ ਬਾਕੀਆਂ ਬਾਕੀ ਕੀ ਹੈ, ਇਹਦਾ ਕਿੱਲੇ ਦੇ ਪੈਸੇ ਤਾਂ ਆਪਣੇ ਕੋਲ ਹੀ ਆ, ਪਰ ਤੂੰ ਮੇਰਾ ਸਾਥ ਦੇਈਂ।
ਠੀਕ ਆ, ਚੱਲ ਕਿਤੇ ਪਹਿਲਾਂ ਵਾਂਗੂ ਨਾ ਹੋਵੇ ਆਪਣੇ ਨਾਲ ਹੋਰ ਠੱਗੀ ਹੋਏ ਦੁਬਾਰੇ।
ਨਾ ਨਾ, ਮੇਰੀ ਚਾਲ ਤਾਂ ਕਦੇ ਬੇਕਾਰ ਗਈ ਨਹੀਂ ਤੇ ਆਹ ਚਾਲ ਤਾਂ ਮੇਰੀ ਜ਼ਰੂਰ ਕਾਮਯਾਬ ਹੋਊਗੀ।
ਚੱਲ ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਜਰੂਰ ਦੱਸਣਾ। ਇਹ ਵੀਡੀਓ ਮਨੋਰੰਜਨ ਦੇ ਨਾਲ ਨਾਲ ਇਹਦੇ ਵਿੱਚ ਕਈ ਕੰਮ ਦੀਆਂ ਗੱਲਾਂ ਕਰੀਆਂ ਗਈਆਂ ਨੇ ਜੋ ਸਾਡੇ ਸਮਾਜ ਦੇ ਵਿੱਚ ਚੱਲ ਰਹੀਆਂ ਨੇ। ਜਿਨ੍ਹਾਂ ਨੂੰ ਉਹ ਸਮਝ ਲੱਗੀਆਂ, ਉਹ ਕਮੈਂਟ ਦੇ ਵਿੱਚ ਜਰੂਰ ਦੱਸਿਓ। ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ। ਤੁਹਾਡਾ ਆਪਣਾ ਚੈਨਲ ਮਾਸਟਰ khuddi.
ਆਪਣਾ ਚੈਨਲ Master Khuddi.